ਆਹ ਕਮੈਂਟ ਉੱਤੇ ਮੈਂਸ਼ਨ ਕੀਤਾ, ਇਹ ਬੰਦੇ ਦੀ ਕਰਤੂਤ ਵੇਖੋ ਤੁਸੀਂ, ਇਹਨੇ ਕੀ ਲਿਖ ਕੇ ਪਾਇਆ ਵਾ। ਤੇ ਮੈਂ ਇਹਨੂੰ ਇਹੋ ਕਹਿਣਾ ਚਾਹੁੰਦਾ ਵਾਂ, ਤੇਰੇ ਵਰਗੀਆਂ ਕਤੀੜਾਂ ਦਾ ਕੋਈ ਸਾਨੂੰ ਉਹ ਨਹੀਂ, ਫਿਕਰ ਨਹੀਂ, ਫਾਕਾ ਨਹੀਂ। ਤੂੰ ਕਰ ਲੈ ਕਮੈਂਟ ਜਿਹੜੇ ਕਰਨੇ ਆ। ਤੈਨੂੰ ਪਤਾ ਵਾ, ਤੂੰ ਇਹ ਆਖਿਆ ਵੀ ਲੱਤਾਂ ਤੇ ਜ਼ੋਰ ਲਾਓ ਜਿਹੜਾ ਤੁਸੀਂ ਰੀਲਾਂ ਤੇ ਲਾਉਂਦੇ ਜੇ। ਤੈਨੂੰ ਇਹ ਪਤਾ ਵਾ ਵੀ ਰੀਲਾਂ ਤੇ ਜਾਂ ਲੱਤਾਂ ਦੇ ਮਗਰੋਂ ਕਿੰਨਾ ਆਪਾਂ ਜ਼ੋਰ ਲਾਉਂਦੇ? ਰੀਲ ਤੇ 1 ਸਕਿੰਟ ਦੀ ਬਣਾ ਕੇ ਪਾਤੀ, ਬਾਅਦ ਚੋਂ ਤੈਨੂੰ ਪਤਾ ਸਾਡੀ ਮਿਹਨਤ ਕਿੰਨੀ ਆ? ਤੇ ਮੈਂ ਤੇ ਆਹਨਾ ਵਾਂ ਕੋਈ ਮਤਲਬ ਸਾਡੇ ਵਰਗਾ ਕਿਸੇ ਨੂੰ ਦੁੱਖ ਨਾ ਬਖਸ਼ੇ ਪਰਮਾਤਮਾ, ਗਰੀਬੀ ਕੱਟੀ ਜਾਂਦੀ ਆ ਜੇ ਬੰਦੇ ਨੂੰ ਦੁੱਖ ਨਾ ਹੋਵੇ ਕੋਈ। ਹੁਣ ਸਾਨੂੰ ਪਤਾ ਨਾ ਕਿੱਦਾਂ ਆਪਾਂ ਡਏ ਆ ਕਰਨ। ਇਹ ਵੀਰ, ਜੇ ਤੈਨੂੰ ਦੁੱਖ ਇਹ ਮਿਲੇ ਨਾ, ਫਿਰ ਤੈਨੂੰ ਪਤਾ ਲੱਗੇ। ਤੇ ਬਾਕੀ ਸਾਡੇ ਮਾਂ ਪਿਓ ਜਾਣਦੇ ਜਿਹੜੇ ਸਾਨੂੰ ਸਾਂਭਣ ਡੇ ਆ ਜਾਂ ਆਪਾਂ ਜਾਣਦੇ ਆ। ਤੇ ਬਾਕੀ ਸਾਡੇ ਭੈਣ ਭਰਾ ਜਿਹੜੇ ਵੀਡੀਓ ਵੇਖਦੇ ਆ ਸਾਨੂੰ, ਉਹ ਬਹੁਤ ਵਧੀਆ ਕਮੈਂਟ ਕਰਦੇ ਆ, ਬਹੁਤ ਵਧੀਆ ਸਾਨੂੰ ਸਪੋਰਟ ਕਰਦੇ ਆ ਤੇ ਸਾਨੂੰ ਤੇਰੇ ਵਰਗੀ ਦੀ ਕੋਈ ਪਰਵਾਹ ਨਹੀਂ। ਤੇ ਨਾਲੇ ਇਹ ਕਮੈਂਟ ਕਰਨਾ ਬਹੁਤ ਸੌਖਾ ਵਾ, ਜਿਹਦੇ ਤੇ ਬੀਤਦੀ ਉਹਨੂੰ ਪਤਾ ਹੁੰਦਾ। ਠੀਕ ਹੈ।